ਉਧਰ ਬੀਤੇ ਮਹੀਨਿਆਂ ਤੋਂ ਲੋਕਾਂ ਨੂੰ ਲਾਇਸੈਂਸ ਬਣਵਾਉਣ, ਅਪਲਾਈ ਕਰਨ, ਗੱਡੀਆਂ ਦਾ ਟੈਕਸ ਦੇਣ, ਗੱਡੀਆਂ ਟ੍ਰਾਂਸਫਰ ਕਰਨ ਸਮੇਤ ਵੱਖ-ਵੱਖ ਕੰਮਾਂ ਦੇ ਵਿੱਚ ਦਫ਼ਤਰਾਂ ਦੇ ਵੱਲੋਂ ਕੀਤੀ ਜਾ ਰਹੀ ਦੇਰੀ ਕਾਰਨ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਵੱਲੋਂ ਸੇਵਾ ਕੇਂਦਰਾਂ ਦੇ ਵਿੱਚ ਨਵੀਆਂ ਸੇਵਾਵਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਜ਼ਿਲ੍ਹਾ ਸਹਾਇਕ ਮੈਨੇਜਰ ਸੇਵਾ ਕੇਂਦਰ ਸਤਬੀਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਸੇਵਾ ਕੇਂਦਰਾਂ ਦੇ ਵਿੱਚ ਆਰਟੀਓ ਦਫ਼ਤਰ ਦੇ ਨਾਲ ਜੁੜੀਆਂ ਨਵੀਆਂ ਸੇਵਾਵਾਂ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਦੱਸਿਆ ਕਿ ਲੋਕਾਂ ਨੂੰ ਬਿਹਤਰ ਅਤੇ ਸਮੇਂ ਸਿਰ ਸੇਵਾਵਾਂ ਦੇਣਾ ਸੇਵਾ ਕੇਂਦਰ ਸਟਾਫ ਦਾ ਮੁੱਖ ਕੰਮ ਹੈ।
ਸਰ, ਕੀ ਨਾਮ?
ਸਤਿ ਸ਼੍ਰੀ ਅਕਾਲ ਜੀ, ਮੈਂ ਸਤਬੀਰ ਸਿੰਘ, ਜ਼ਿਲ੍ਹਾ ਸਹਾਇਕ ਮੈਨੇਜਰ ਸੇਵਾ ਕੇਂਦਰ।
ਸਰ, ਸੇਵਾ ਕੇਂਦਰ ਦੇ ਵਿੱਚ ਆਰਟੀਓ ਦਫ਼ਤਰ ਨਾਲ ਜੁੜੀਆਂ ਕਿਹੜੀਆਂ-ਕਿਹੜੀਆਂ ਸੇਵਾਵਾਂ ਸ਼ੁਰੂ ਹੋਈਆਂ ਨਵੀਆਂ?
ਆਰਟੀਓ ਨਾਲ ਰਿਲੇਟਡ ਜੀ ਆਪਣੇ ਕੋਲ ਪਹਿਲਾਂ ਤਾਂ ਡਰਾਈਵਿੰਗ ਲਾਇਸੈਂਸ ਦੀ ਗੱਲ ਕਰ ਸਕਦੇ ਹਾਂ ਜੀ ਆਪਾਂ, ਜਿਹੜੀ ਬਹੁਤ ਮੁਸ਼ਕਲ ਆ ਰਹੀ ਲੋਕਾਂ ਨੂੰ। ਆਪਣੇ ਕੋਲ ਲਰਨਿੰਗ ਲਾਇਸੈਂਸ ਜਿਹੜਾ ਅਠਾਰਾਂ ਸਤਾਰਾਂ ਸਾਲ ਦਾ ਬੱਚਾ ਨਾਨ ਸਕੂਟਰੀ ਦੀ ਲਾਇਸੈਂਸ, ਉਹ ਸਾਡੇ ਕੋਲ ਅਪਲਾਈ ਹੁੰਦਾ। ਕਿਸੇ ਨੇ ਡਰਾਈਵ ਲਾਇਸੈਂਸ ਰੀਨਿਊ ਕਰਾਉਣਾ, ਉਹ ਸਾਡੇ ਕੋਲ ਹੋ ਜਾਂਦਾ ਜੀ। ਬਾਕੀ ਆਰਸੀਆਂ ਦੀ ਗੱਲ ਕਰਦੇ ਹਾਂ, ਆਰਸੀ ਗੱਡੀ ਖਰੀਦਦਾ ਕੋਈ, ਆਰਸੀ ਆਪਣੇ ਨਾਲ ਟ੍ਰਾਂਸਫਰ ਕਰਾਉਣਾ, ਉਹ ਸਾਡੇ ਇੱਥੇ ਅਪਲਾਈ ਹੋ ਜਾਂਦਾ ਜੀ। ਕੋਈ ਲੋਨ ਕੈਂਸਲ ਕਰਾਉਣਾ ਚਾਹੁੰਦਾ ਗੱਡੀ ਤੋਂ, ਆਰਸੀ ਤੋਂ, ਉਹ ਸਾਡੇ ਅਪਲਾਈ ਹੋ ਜਾਂਦਾ ਜੀ। ਕੋਈ ਨਾ ਐਡਰੈਸ ਚੇਂਜ ਕਰਾਉਣਾ ਚਾਹੁੰਦਾ, ਉਹ ਵੀ ਸਾਡੇ ਕੋਲ ਅਵੇਲੇਬਲ ਹੈ।
ਇਹ ਨਵੀਆਂ ਸੇਵਾਵਾਂ ਕੁੱਲ ਕਿੰਨੀਆਂ ਸੇਵਾਵਾਂ ਆਈਆਂ ਨੇ ਹੁਣ ਨਵੀਆਂ?
ਇਹ ਸਾਡੇ ਕੋਲ ਆਰਟੀਓ ਨਾਲ ਰਿਲੇਟਡ ਜਿਹੜੀਆਂ ਉਨੱਤੀ ਸਰਵਿਸ ਸਾਡੇ ਕੋਲ ਹੈਗੀਆਂ ਨੇ, ਜਿਸ ਵਿੱਚ ਕਾਫੀ ਹੈਗੇ ਆ, ਜਿੱਦਾਂ ਹਾਈਪੋ ਕੈਂਸਲ, ਟੈਕਸ ਪੇ ਕਰਨਾ ਚਾਹੁੰਦਾ ਹੋਵੇ ਕੋਈ, ਆਪਣਾ ਡੀਐਲ ਐਕਸਟ੍ਰੈਕਟ ਲੈਣਾ ਚਾਹੁੰਦਾ, ਕਾਫੀ ਸਰਵਿਸ ਹੈਗੀਆਂ ਇਹਦੇ ਵਿੱਚ।
ਜਿੱਦਾਂ ਹਾਈਕੋ ਨੂੰ ਲੈ ਕੇ ਵੀ ਲੋਕਾਂ ਨੂੰ ਜਾਣਾ ਆਉਣਾ ਜਾਂ ਖੱਜਲ ਖੁਆਰੀ, ਕਾਫੀ ਡਾਕੂਮੈਂਟਸ ਜਿਹੜੇ ਹੈਗੇ।
ਹਾਂਜੀ, ਇਹ ਖੱਜਲ ਹੋਣ ਦੀ ਲੋੜ ਨਹੀਂ ਹੈ। ਹੁਣ ਮੇਰੀ ਅਪੀਲ ਕਰਦਾ ਸਾਰਿਆਂ ਨੂੰ ਕਿ ਜਿਹੜਾ ਆਪਣਾ ਨੇੜਲੇ ਸੇਵਾ ਕੇਂਦਰਾਂ 'ਚ ਪਹੁੰਚ ਕਰਕੇ ਤੁਸੀਂ ਸੇਵਾ ਦਾ ਲਾਭ ਲੈ ਸਕਦੇ ਹੋ। ਜਾਂ ਅਗਰ ਜੇ ਕੋਈ ਘਰ ਬੈਠਾ ਵੀ ਲੈਣਾ ਚਾਹੁੰਦਾ, ਸਾਡੀ ਹੈਲਪ ਇੱਕ ਨੰਬਰ ਹੈ ਜੀ ਇੱਕ ਜ਼ੀਰੋ ਸੱਤ ਛੇ ਦਸ ਛਿਹੱਤਰ, ਉਸ ਤੇ ਕਾਲ ਕਰਕੇ ਤੁਸੀਂ ਅਪਾਇੰਟਮੈਂਟ ਬੁੱਕ ਕਰਕੇ ਘਰੇ ਬੈਠੇ ਹੀ ਆਪਣਾ ਕੰਮ ਕਰਵਾ ਸਕਦੇ ਹੋ।
ਸਰ, ਇੱਕ ਚੀਜ਼ ਹੋਰ ਹੈਗੀ ਆ ਕਿ ਚਾਰਜੇਸ ਜੋ ਹੈਗੇ ਆ ਨੋਮੀਨਲ ਲਿਖੇ ਹੋਏ ਆ, ਕਿਸੇ ਵੇਲੇ ਸਮੱਸਿਆ ਆਉਂਦੀ ਸੀਗੀ, ਕਿਉਂਕਿ ਪਿੱਛੇ ਜੇ ਵਿਜੀਲੈਂਸ ਦੀ ਰੇਡ ਹੋਈ, ਆਰਟੀਓ ਦੀ ਸਮੱਸਿਆ ਦਫ਼ਤਰਾਂ ਦੇ ਨਾਲ ਜੁੜੀ ਹੋਈ ਕਿਉਂ ਸਾਹਮਣੇ ਆਈ ਜਾਂ ਲੋਕਾਂ ਨੂੰ ਸਮੱਸਿਆ ਕਿਉਂ ਆਈ?
ਬਿਲਕੁਲ, ਇਸ ਵਿੱਚ ਜੀ ਦੇਖੋ, ਜੋ ਜਿਹੜੇ ਤੁਹਾਡੇ ਕੋਲ ਚਾਰਜਸ ਲਏ ਜਾਣਗੇ, ਪਹਿਲਾਂ ਤੇ ਉਹ ਤੁਹਾਨੂੰ ਜੋ ਪੈਸੇ ਲਏ ਜਾਣਗੇ, ਤੁਹਾਨੂੰ ਪਹਿਲਾਂ ਹੀ ਉਹਦਾ ਟੈਕਸਟ ਮੈਸੇਜ ਆ ਜਾਏਗਾ ਮੋਬਾਈਲ ਤੇ, ਠੀਕ ਹੈ, ਜੋ ਕਿ ਸਲਿੱਪ ਆਪਾਂ ਕਹਿ ਸਕਦੇ ਉਹਨਾਂ ਨੂੰ। ਜੋ ਉਸ ਦੇ ਵਿੱਚ ਸਲਿੱਪ ਦੇ ਵਿੱਚ ਤੁਹਾਡੇ ਚਾਰਜਸ ਹੋਣਗੇ, ਉਹੀ ਪੇ ਕਰਨੇ, ਇਸ ਤੋਂ ਐਕਸਟਰਾ ਕੋਈ ਪੈਸਾ ਨਹੀਂ ਕੁਛ ਪੇ ਕਰਨਾ।
ਬਿਲਕੁਲ ਫੇਅਰ ਢੰਗ ਨਾਲ ਜਿਹੜਾ ਹੈਗਾ ਫੀਸ ਪੇ ਹੋਊਗੀ ਔਰ ਲੋਕਾਂ ਨੂੰ ਕੰਮ ਜਿਹੜਾ ਹੈਗਾ ਆਰਟੀਓ ਦਫ਼ਤਰ ਨਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਪਹਿਲਾਂ ਕਾਫੀ ਅਹ, ਕਹਿ ਦਈਏ ਕਿ ਤਹਿਸੀਲ ਦੇ ਵਿੱਚ ਕਿਤੇ ਮੁਲਾਜ਼ਮ ਨਹੀਂ ਹੈਗੇ ਜਾਂ ਫਿਰ ਆਰਟੀਓ ਦਫ਼ਤਰ ਅੰਮ੍ਰਿਤਸਰ ਨਹੀਂ ਅਹ, ਸਮੱਸਿਆ।
ਹਾਂਜੀ, ਪਹਿਲਾਂ ਜੀ ਦੇਖੋ ਸਾਡੇ ਕੋਲ ਸਰਵਿਸ ਨਹੀਂ ਸੀ, ਪਹਿਲਾਂ ਸਿਰਫ ਸਾਡੇ ਕੋਲ ਲਰਨਿੰਗ ਲਾਇਸੈਂਸ ਅਪਲਾਈ ਹੁੰਦਾ ਸੀ, ਜਿਸ ਕਰਕੇ ਮੁਸ਼ਕਲ ਆਉਂਦੀ। ਹੁਣ ਸਾਰੀਆਂ ਸਰਵਿਸ ਸਾਡੇ ਕੋਲ ਆ ਗਈਆਂ, ਤਾਂ ਇਹਦਾ ਹੋਰ ਥੋੜਾ ਈਜ਼ੀ ਹੋ ਜਾਏਗਾ ਲੋਕਾਂ ਲਈ ਸਹੂਲਤ ਲੈਣ ਦੇ ਵਿੱਚ, ਖੱਜਲ ਖਰਾਬੀ ਘਟੇਗੀ ਬਹੁਤ।
ਠੀਕ ਹੈ ਸਰ, ਇਹਦੀ ਲਿਸਟ ਜਿਹੜੀ ਹੈਗੀ ਆ ਉਹ ਅਹ, ਕੋਈ ਅਹ, ਅਹ, ਸੇਵਾ ਕੇਂਦਰ ਦੇ ਪੋਰਟਲ ਦੇ ਉੱਤੇ ਆ ਚੁੱਕੀ ਹੈ ਕਿ ਆਰਟੀਓ ਦੇ ਨਾਲ ਜੁੜੀਆਂ ਕੁੱਲ ਸੇਵਾਵਾਂ ਜਿਹੜੀਆਂ ਉਨੱਤੀ ਦੱਸ ਦਿਓ ਕਿਹੜੀਆਂ ਕਿਹੜੀਆਂ ਹੈਗੀਆਂ?
ਇਹ ਹਾਂਜੀ, ਪੰਜਾਬ ਗਵਰਨਮੈਂਟ ਦੀ ਵੈਬਸਾਈਟ ਤੋਂ ਤੁਸੀਂ ਇਹਦਾ ਫਾਰਮ ਵੀ ਡਾਊਨਲੋਡ ਕਰ ਸਕਦੇ ਹੋ, ਉੱਥੇ ਉਹਦੀਆਂ ਸਾਰੀਆਂ ਸਰਵਿਸ ਦੇ ਨਾਮ ਵੀ ਆ ਸਕਦੇ ਹੋ।
ਸਰ, ਪ੍ਰੋਪਰ ਸਾਈਟ ਕੀ ਹੈਗੀ ਇਹਦੀ ਸੇਵਾ ਕੇਂਦਰ?
ਇਹਦੀ ਜਿਹੜੀ ਪਰਿਵਾਹਨ ਡਾਟ ਗੋਵ ਡਾਟ ਇਨ ਤੇ ਤੁਸੀਂ ਇਹਦੀ ਸਾਰਾ ਡਿਟੇਲ ਲੈ ਸਕਦੇ ਹੋ ਜੀ।
ਠੀਕ ਹੈ, ਉਹ ਹੀ ਸੇਵਾਵਾਂ ਸਾਰੀਆਂ ਇੱਥੇ ਤੁਹਾਡੀ ਸੇਵਾ ਕੇਂਦਰ 'ਚ ਮੌਜੂਦ ਹੈ।
ਇਸ ਤੋਂ ਇਲਾਵਾ ਜੀ ਸਾਡੇ ਕੋਲ ਜਲਦ ਸ਼ੁਰੂ ਹੋ ਰਿਹਾ ਜੀ ਆਪਣਾ ਡੀਡ ਰਾਈਟਿੰਗ ਦਾ ਸ਼ੁਰੂ ਹੋ ਰਿਹਾ, ਰਜਿਸਟਰੀ ਦੇ ਜਿਹੜੇ ਆਪਣਾ ਉਹ ਅੰਡਰਟੇਕਿੰਗ ਚੱਲ ਰਿਹਾ, ਉਹ ਜਲਦੀ ਹੀ ਸ਼ੁਰੂ ਹੋ ਰਿਹਾ ਵਾ। ਇਸ ਤੋਂ ਇਲਾਵਾ ਸਾਡੇ ਕੋਲ ਐਫੀਡੇਵਿਟ ਈ ਸਟੈਂਪ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ ਤੇ ਬਾਕੀ ਸਰਵਿਸ ਜਿੱਦਾਂ ਉਹ ਚੱਲ ਰਹੀਆਂ ਨੇ।